ਬਾਈ ਵੀਰ ਨੇ ਜਿਹੜੀ ਗੱਲ ਕਹੀ ਆ ਨਾ, ਮੈਨੂੰ ਤਾਂ ਬਹੁਤ ਸਿਆਣੀ ਗੱਲ ਲੱਗੀ। ਤੁਹਾਨੂੰ ਕਿਵੇਂ ਲੱਗੀ, ਤੁਸੀਂ ਕਮੈਂਟ ਜ਼ਰੂਰ ਕਰਕੇ ਜਿਹੜਾ ਉਹ ਜਾਇਓ।
ਇੱਕ ਨਿੱਕਾ ਜਿਹਾ ਐਕਸਪੀਰੀਅੰਸ ਸ਼ੇਅਰ ਕਰਦਾ ਬਈ। ਮੈਂ ਨਾ ਛੇ ਕੁ ਮਹੀਨੇ ਪਹਿਲਾਂ ਇੰਡੀਆ ਗਿਆ ਸੀਗਾ। ਹੁਣ ਮੇਰੇ ਡੈਡੀ ਤਾਂ ਗੁਰਬਾਣੀ ਨਾਲ ਜੁੜੇ ਹੋਏ ਨੇ, ਦਾੜੀ ਕੇਸ ਰੱਖੇ ਹੋਏ ਨੇ, ਅੰਮ੍ਰਿਤ ਨਹੀਂ ਛਕਿਆ ਹੋਇਆ ਉਹਨਾਂ ਦਾ, ਪਰ ਜੁੜੇ ਹੋਏ ਨੇ ਉਹ। ਤੇ ਉਹ ਇਦਾਂ ਮੈਨੂੰ ਗੁਰਦੁਆਰਾ ਸਾਹਿਬ ਲੈ ਗਏ ਤੇ ਉੱਥੇ ਬਾਬਾ ਜੀ ਆਏ, ਉਹਨਾਂ ਨੇ ਮੈਨੂੰ ਬਾਬਾ ਜੀ ਨਾਲ ਮਿਲਾਇਆ। ਮੇਰੇ ਗਲ 'ਚ ਮਾਲਾ ਪਾਈ ਹੋਈ ਸੀ, ਮੈਂ ਰੁਦਰਾਕਸ਼ ਪਾਇਆ ਹੋਇਆ ਸੀਗਾ। ਉਹਨਾਂ ਨੇ ਮੈਨੂੰ ਦੇਖ ਲਿਆ ਵੀ ਇਹਦੇ ਰੁਦਰਾਕਸ਼ ਪਾਇਆ ਹੋਇਆ ਤੇ ਉਹਨਾਂ ਨੇ ਮੈਨੂੰ ਸਿਰਫ ਇੱਕ ਸਵਾਲ ਪੁੱਛਿਆ, ਕਹਿੰਦੇ ਤੂੰ ਜੁੜਿਆ ਹੋਇਆ? ਮੈਂ ਕਿਹਾ ਜੀ ਮਾੜਾ ਮੋਟਾ ਕਰ ਲੈਣਾ ਹੁਣ ਜੋ ਮੇਰਾ ਮਾੜਾ ਮੋਟਾ ਚਿੱਤ ਚ ਆ ਰਿਹਾ ਵੀ ਹਾਂ ਕਰ ਰਿਹਾ। ਕਹਿੰਦੇ ਕੋਈ ਫਰਕ ਨਹੀਂ ਪੈਂਦਾ, ਬਸ ਜੁੜਿਆ ਰਹੀਂ। ਉਹਨਾਂ ਨੇ ਮੈਨੂੰ ਇਹ ਨਹੀਂ ਪੁੱਛਿਆ ਤੂੰ ਕਿਹਦੇ ਥਰੂ ਜੁੜਿਆ ਹੋਇਆ। ਜਿਹੜਾ ਬੰਦਾ ਖੁਦ ਜੁੜਿਆ ਹੋਇਆ ਉਹਨੂੰ ਇਹ ਨਹੀਂ ਫਰਕ ਪੈਂਦਾ ਇਹ ਕਿਹਦੇ ਥਰੂ ਜੁੜਿਆ ਹੋਇਆ, ਉਹਨੂੰ ਇਹ ਚੀਜ਼ ਤੋਂ ਫਰਕ ਪੈਂਦਾ ਇਹ ਜੁੜਿਆ ਹੋਇਆ ਹੈ ਕਿ ਨਾ। ਮੇਨ ਫਰਕ ਵੀਰੇ ਇਹ ਪੈਂਦਾ ਤੁਸੀਂ ਜੁੜੇ ਹੋਏ ਹੋ ਕਿ ਨਾ, ਕਿਉਂਕਿ ਸਾਰੇ ਰਾਹ ਇਹ ਸਿਰਫ ਮੈਪ ਨੇ, ਜਿੰਨੇ ਧਰਮ ਉਰੇ ਹੈਗੇ ਨੇ ਸਾਰੇ ਸਿਰਫ ਮੈਪ ਨੇ, ਉਹਨਾਂ ਨੇ ਇੱਕ ਹੀ ਜਗ੍ਹਾ ਤੇ ਲੈ ਕੇ ਜਾਣਾ। ਇਹ ਜਿਵੇਂ ਕਹਿੰਦੇ ਆ ਨਾ ਵੀ ਲਸ਼ਕੋਰ ਪੈਂਦੀ ਆ ਉਸ ਸੂਰਜ ਦੀ ਇੱਥੇ ਲੇਕ ਦੇ ਵਿੱਚ, ਅਲੱਗ-ਅਲੱਗ ਲੇਕਾਂ ਦੇ ਵਿੱਚ, ਉਹ ਲੇਕਾਂ ਨੇ ਸਾਰੇ ਧਰਮ, ਉਹ ਸੂਰਜ ਇੱਕ ਆ, ਉਹ ਇੱਕ ਸੂਰਜ ਦੀ ਗੱਲ ਕਰ ਰਹੇ ਨੇ। ਜਿਹਨੂੰ ਇਹ ਸਮਝ ਆ ਜਾਂਦੀ ਹੈ ਨਾ, ਉਹ ਆ ਮੁੱਦੇ ਛੱਡ ਦਿੰਦਾ ਵੀ ਇਹ ਕੌਣ ਕਿਹਨੂੰ ਸੁਣਦਾ ਹੈ, ਕਿਹਦੇ ਥਰੂ। ਉਹਨੂੰ ਪਤਾ ਜੇ ਜੁੜਿਆ ਤਾਂ ਜੁੜਿਆ। ਮੇਨ ਮੁੱਦਾ ਜੁੜਨ ਦਾ, ਤਾਂ ਬਾਕੀ ਦੀਆਂ ਬਕਵਾਸ ਗੱਲਾਂ ਛੱਡ ਦਈਏ।